ਡਾਕਟਰ ਸਾਹਿਬ ਅੱਜ ਪਹਿਲਾ ਫਰਾਂਸ ਸ਼ੁਰੂ ਹੋ ਗਿਆ ਪੈਰਾ ਦੇ ਵਿੱਚ ਕਿਸ ਤਰ੍ਹਾਂ ਦੇ ਦੇਖੋ ਇਹ ਆਰਟੀਸਟ ਜਿਹੜੇ ਉਹ ਕਰ ਰਹੇ ਇਤਹਾਸ ਲੱਗਦਾ ਕਿ ਲੋਕਾਂ ਨੂੰ ਬਹੁਤ ਲੱਗਦਾ ਵੀ ਖਾੜ ਦੇ ਵਿੱਚ ਬਣਦੇ ਆ ਤੇ ਸਾਡੇ ਜਿਹੜੇ ਯੂਨਿਟ ਕਲੱਬ ਦੇ ਵਲੰਟੀਅਰ ਜਿਹੜਾ ਘਰ ਜਾ ਕੇ ਮਰਚੀਆਂ ਦੇ ਰਹੇ ਆ ਮਰਚੀਆਂ ਕਰਕੇ ਲੋਕਾਂ ਦੇ ਵਿੱਚ ਥੋੜਾ ਜਿਹਾ ਉਹਦੀ ਅਗਮੈ ਕਰਾ ਦਿੱਤੀ ਜੋੜਾ ਸਾਡੇ ਮੁੱਖ ਮੰਤਰੀ ਸਾਹਿਬ ਦਾ ਕਿ ਉਹਨਾਂ ਨੇ ਸਾਨੂੰ ਆਰਵਿੰਦ ਕੇਜਰੀਵਾਲ ਉਹਨਾਂ ਸਾਹਿਬ ਨੇ ਜਿਹੜਾ ਵਾਦਾ ਕੀਤਾ ਸੀ ਉਹ ਅੱਜ ਪੂਰਾ ਹੋ ਗਿਆ ਯੂਨੀਵਰਸਲ ਹੈ ਸਾਰਿਆਂ ਨੂੰ 10 ਲੱਖ ਦਾ ਡਿਮੋ ਮਿਲ ਰਿਹਾ ਤੇ ਤੁਹਾਡਾ ਬਣ ਕੇ ਇਹ ਦੇਖੋ 15 ਮਿੰਟ ਦਾ ਨਾ ਆਏ ਸੀ ਜੀ ਇਹਨਾਂ ਨੂੰ ਹਾਜ਼ਰੀ ਨਾਲ ਜੀਰ ਚ ਮਾਨ ਸਾਹਿਬ ਨੇ 10 ਲੱਖ ਰੁਪਏ ਦਾ ਕਾਰਡ ਪਾਸ ਕਰਤਾ ਵੀ ਤੁਸੀਂ ਜਾਓ ਆ ਨੰਬਰ ਤੇ ਅੱਜ ਹੀ ਇਹਨਾਂ ਦੀ ਵਾਈਫ ਦਾ ਫ੍ਰੈਕਚਰ ਹੋਇਆ ਹੋਇਆ ਸੀਗਾ ਤੇ ਅੱਜ ਹੀ ਜਾ ਕੇ ਇਲਾਜ ਕਰਾ ਸਕਦੇ ਆ ਇਹ ਕਿਸੇ ਇੰਸ਼ੋਰੈਂਸ ਦੀ ਸਰਵੇ ਦੇ ਵਿੱਚ ਕੋਈ ਏਜ ਦੀ ਲਿਮਟ ਨਹੀਂ ਹੈ ਔਰ ਇਹ ਦੇਖੋ ਆ ਵਰਤੀਆਂ ਜਿਹੜੇ ਨੇ ਆ ਕੇ ਪਰਚੀ ਕਢਾਈ ਹੈ ਇਹ ਜਿਹੜੀ ਪਰਚੀ ਹੈ ਇਹ ਦਿਖਾ ਕੇ ਤੁਸੀਂ ਨਾਲ ਅਧਾਰ ਕਾਰਡ ਤੋਂ ਵੋਟ ਪਾਓ ਤੇਨੂੰ ਡਾਕੂਮੈਂਟਸ ਦੇ ਨਾਲ ਵੀ ਆ ਕੇ 10 ਲੱਖ ਰੁਪਏ ਸੁਰਸਤਾ ਆਪਣੀ ਦਾ ਕਵਰ ਹੈ ਮੁੱਖ ਮੰਤਰੀ ਸਿਹਤ ਯੋਜਨਾ ਦਾ ਜਿਹੜਾ ਕਾਰਡ ਹੈ ਉਹ ਆ ਕੇ ਇੱਥੋਂ ਬਣਾ ਕੇ ਲੈ ਜਾਓ ਉਹ ਦੀ ਰਜਿਸਟ੍ਰੇਸ਼ਨ ਹੋ ਜਾਏਗੀ ਤੇ ਜੀਲੇ ਜੀਵਨ ਹੋਗਾ ਕਾਰਡ ਦੋ ਤੋਂ ਤਿੰਨ ਹਫ਼ਤੇ ਚਾਹੀਦਾ ਉਹ ਇਸੇ ਤਰ੍ਹਾਂ ਸਾਡੇ ਜਿਹੜੇ ਵਲੰਟੀਅਰ ਜਾਂ ਤੁਹਾਨੂੰ ਇਕੱਠੇ ਕਰਕੇ ਜਾਂ ਤੁਹਾਡੇ ਘਰ ਘਰ ਜਾ ਕੇ ਕਾਰਡ ਦੇ ਕੇ ਆਣਗੇ ਇਹ ਇੱਕ ਬਹੁਤ ਵੱਡਾ ਰੈਵੋਲੂਸ਼ਨ ਹੈ ਇਹੀ ਸੇਤ ਕਰਦੇ ਹੈ ਸਾਨੂੰ ਮੰਨ ਲੈਣਾ ਕਿ ਇਹ ਬਦਾਰੇ ਦੇ ਵਿੱਚ ਉਹਨਾਂ ਦੇ ਘਰ ਦੇ ਨੇੜੇ ਬਣਾ ਹੋਇਆ ਉਸ ਤੋਂ ਵੀ ਖਾਸੀ ਜੁਖਾਮ, ਬੁਖਾਰ, ਬਲੱਡ ਪ੍ਰੈਸ਼ਰ ਦੀ ਦਵਾਈ ਉੱਤੇ ਲਓ, ਰੋਟੀਨ ਟੈਸਟ ਕਰਾਓ। ਜੇ ਇੰਡੋਰ ਜੇਕਰ ਦਾਖਲ ਹੋਣਾ ਕਿਸੇ ਨੇ ਕੋਈ ਸੀਰੀਅਸ ਬਿਮਾਰੀ ਆ ਤਾਂ ਤੁਸੀਂ 10 ਲੱਖ ਦਾ ਇਲਾਜ ਜਾ ਕੇ ਜਦੋਂ ਮਰਜ਼ੀ। ਪਟਿਆਲੇ ਜੀ ਕਿੰਨੇ ਸੈਂਟਰ ਬਣਾਏਗੇ ਇਸ ਤਰ੍ਹਾਂ ਦੇ। ਦੇਖੋ ਇਹ ਜੀਵਨ ਦੀ ਜੀਵਨ ਸਾਡੀ ਕੋਸ਼ਿਸ਼ ਹੈ ਕਿ ਹਰ ਮੰਡੇ ਦੇ ਵਿੱਚ, ਹਰ ਵਾਰਡ ਦੇ ਵਿੱਚ, ਹਰ ਵਾਰਡ ਦੇ ਵਿੱਚ ਕੋਈ ਬਣਦੇ ਹੋਏ ਆ। ਹਰ ਪਿੰਡ ਦੇ ਵਿੱਚ ਸਾਡੀ ਕੋਸ਼ਿਸ਼ ਹੈ ਜਿਹੜੇ ਵੱਡੇ ਪਿੰਡ ਆ ਉਹਨਾਂ ਦੇ ਵਿੱਚ ਬਣਦੇ ਹੈਗੇ। ਇਹ ਹੌਲੀ ਹੌਲੀ ਜੇ ਸਾਡਾ ਇਹਦਾ ਨੰਬਰ ਵੱਧਦਾ ਜਾਏਗਾ ਮੇਰੇ ਖਾਤੇ ਠੀਕ ਹੈ 4000 ਰੁਪਏ ਹਨ ਉਹਨਾਂ ਨੂੰ ਵਧਾ ਕੇ ਅਸੀਂ 9000 ਦੇ 10000 ਕਰ ਦਾਂਗੇ ਸਾਰੇ ਪਿੰਡ ਕਵਰ ਹੋਣਗੇ ਔਰ ਸਾਰਿਆਂ ਦੀ ਵਾਰੀ ਆਏਗੀ ਕਿਸੇ ਦੀ ਪਹਿਲਾਂ ਕਿਸੇ ਦੀ ਵਾਰ ਵਿੱਚ ਅਗਲੇ 2-3 ਮਹੀਨੇ ਵਿੱਚ ਪੰਜਾਬ ਦੇ 3 ਕਰੋੜ ਲੋਕਾਂ ਦੇ ਜੀਵ ਦੇ ਵਿੱਚ ਅਸੀਂ 10 ਲੱਖ ਮੁੱਖ ਮੰਤਰੀ ਸਹਿਯੋਗ ਦਾ ਕਾਰਨਾ ਜੀ ਸਾਡੇ ਇਸ ਤਰ੍ਹਾਂ ਪ੍ਰਾਈਵੇਟ ਕੰਪਨੀਆਂ ਵੀ ਜੋਰਸ ਪ੍ਰਾਈਵੇਟ ਲੋਕਾਂ ਨੇ ਉਹਨਾਂ ਦੀ ਨਜ਼ਰ ਵਿੱਚ ਦੇਖੋ ਉਹਨਾਂ ਨੇ ਜਿਹੜੀ ਬੱਲਾ ਫਲਾਈ ਹੋਈ ਉਹਨਾਂ ਨੇ ਪ੍ਰੀਮੀਅਮ ਦਿੱਤਾ ਹੋਇਆ ਹੁਣ ਜਿਹੜਾ ਨੇ 10 ਕੱਟ ਤੱਕ ਇਹ ਛੋੜਾ ਚ ਲੈਣੀ ਆ ਉਹਨਾਂ ਨੂੰ ਇੰਸ਼ੋਰੈਂਸ ਲੈਣ ਦੀ ਲੋੜ ਨਹੀਂ ਆਹ ਜਿਹੜੇ ਬੰਦੇ ਕੋਈ ਬਹੁਤ ਅੰਦੀਰ ਹੈਗੇ ਆ ਜਿਹਨਾਂ ਦੇ ਕੋਈ ਕਰੋੜ ਦੀ ਦਾ ਹੋਰ ਕਈ ਹੋ ਜਾਂਦੀ ਉਹਨਾਂ ਦਾ ਮੈਂ ਤਾਂ ਕਹੂਗਾ ਛੇ ਤੇ ਦੀ ਗੋਡਮਿਸ਼ਨ ਤੇ ਚੱਕੀ ਕਰਾਉ ਉਹਦਾ ਜਿਹੜਾ ਮਕਸਦ ਹੈ ਜਿਹੜਾ ਸਰਕਾਰ ਦਾ ਮੁਫਤ ਦੀ ਬਿਮਾਰਤ ਦਾ ਆਮਦਨ ਤੇ ਦੀਵਾ ਦਾ ਮਕਸਦ ਹੈ ਜਿਹੜੇ ਆਮ ਲੋਕ ਹੈ ਜਿਹੜੇ ਇਹਨਾਂ ਕੱਲੀਆਂ ਚ ਰਹਿੰਦੇ ਆ ਛੋਟੀਆਂ ਛੋਟੀਆਂ ਦੁਕਾਨਾਂ ਕਰਦੇ ਆ ਜਿਹੜੇ ਖੇਤਾਂ ਦੇ ਵਿੱਚ ਕੰਮ ਕਰਦੇ ਆ ਸਾਡੇ ਲਈ ਅਨਾਜ ਪੈਦਾ ਕਰਦੇ ਆ ਫਲ ਸਬਜ਼ੀਆਂ ਪੈਦਾ ਕਰਦੇ ਆ ਜਿਹੜੇ ਵੇੜੀਆਂ ਲੈ ਕੇ ਸਾਡੇ ਘਰਾਂ ਤੱਕ ਪਹੁੰਚਾਉਂਦੇ ਆ ਜਿਹੜੇ ਸਾਡੇ ਮਕਾਨ ਬਣਾਉਂਦੇ ਆ ਜਿਹੜੇ ਮਿਹਨਤ ਕਰਦੇ ਆ ਸਰਕਾਰੀ ਕਰਮਚਾਰੀ ਆ ਪੈਨਸ਼ਨਰ ਆ ਸਾਡਾ ਮਕਸਦ ਹੈ ਕਿ ਉਹਨਾਂ ਨੂੰ ਜਿਹੜੇ ਆ ਇਹਨੇ ਆਮ ਵਰਗ ਦੇ ਲੋਕਾਂ ਨੂੰ ਜਿਹੜੇ ਕਰਦੇ ਆ ਉਹਨਾਂ ਨੂੰ ਅਸੀਂ 10 ਲੱਖ ਦੀ ਇੰਸ਼ੋਰੈਂਸ ਦਈਏ ਜਿਹੜੇ ਅਮੀਰ ਬੰਦੇ ਉਹ ਤਾਂ ਫੀਸ ਹੀ ਲੈਂਦੇ ਆ ਉਹ ਤਾਂ ਵਿਦੇਸ਼ ਵੀ ਚਲੇ ਜਾਂਦੇ ਸਾਡੇ ਪਹਿਲੇ ਪੋਲੀਟਿਸਟ ਵਿਦੇਸ਼ ਚਲੇ ਜਾਂਦੇ ਸੀ ਆਪਣਾ ਨਾਂ ਤੇ ਇਹ ਸਾਡਾ ਮਕਸਦ ਹੈ ਵੀ ਜਿਹੜੇ ਮਿਹਨਤ ਕਰਦੇ ਕਿਸਾਨ ਮਜ਼ਦੂਰ ਕਰਮਚਾਰੀ ਵਪਾਰੀ ਅਸੀਂ ਉਹਨਾਂ ਦੀ ਜਿਹੜੀ ਦੇਖਭਾਲ ਕਰਨੀ ਆ ਉਹਨਾਂ ਉਹਨਾਂ ਵਾਸਤੇ ਜਿਹੜੀ ਸਕੀਮ ਹੈ ਬਹੁਤ ਵਧੀਆ ਹੈ ਬਹੁਤ ਵਰਦਾਰ ਹੈ ਉਹਨਾਂ ਨੂੰ ਕਿਉਂਕਿ ਪਹਿਲਾਂ ਲੋਕ ਜਿਹੜਾ ਸੀਗਾ ਜੇ ਜਿਹੜੀ ਇਹ ਸੋਰਸ ਜਿਹੜੀ ਹੈ ਕਿ ਇਹਨਾਂ ਨੇ ਵਰਤੀ ਜਾਰਤੀ ਨੇ 30000 ਹਾਰ ਲਈਆਂ ਜੇ ਦੋ ਬੰਦਿਆਂ ਵਾਸਤੇ ਜੇ ਇਸ ਹਿਸਾਬ ਨਾਲ ਕੈਲਕੂਲੇਟ ਕਰੋਗੇ ਤੁਹਾਨੂੰ ਜਾਣ ਦੇ ਲੋਕ ਪੰਜਾਬ ਦੇ ਲੋਕਾਂ ਦਾ ਹਰ ਸਾਲ ਘੱਟੋ ਘੱਟ 4-5000 ਕੋਈ ਆਉਂਦਾ। ਉਹ ਪੈਸੇ ਆਪਣੇ ਉਹ ਆਪਣਾ ਘਰ ਬਣਾਉਣ ਲਈ ਕੋਈ ਫਲੈਨਸ ਪੇਜਣ ਲਈ ਆਪਣੇ ਬੱਚਿਆਂ ਦੀ ਪੜ੍ਹਾਈ ਵਾਸਤੇ ਚੰਗੇ ਕੱਪੜਿਆਂ ਵਾਸਤੇ ਟਰੈਵਲ ਕਰਨ ਵਾਸਤੇ ਕੋਈ ਵੀ ਅੰਦਰਾ ਕਰਨ ਵਾਸਤੇ ਕਿਸੇ ਹੋਰ ਕੰਮ ਦੀ ਵਰਤ। ਡਾਕਟਰ ਖਿੱਤੀ ਵਾਲੇ ਬੀ.ਐੱਡ ਦੇ ਵਿੱਚ ਕਾਂਗਰਸ ਦਾ ਹੱਥ ਦਸਾਇਆ ਜਾ ਰਿਹਾ ਹੈ। ਇਹ ਬੜਾ ਅਨਰਪੋਰਚਿਊਨਿਟੀ ਹੈ ਜੀ ਮਤਲਬ ਦੇਖੋ ਮੈਂ ਅੱਜ ਆਈ ਨਿਵਰ ਟੂ ਦਾ ਸਟਡੀ ਕੋਰਸਸ ਕੋਲ ਦੇਖਿਆ ਫਿਰ ਹੈ ਕਿ ਮੈਂ ਡਿਟੇਲਸ ਚਾਹੇ ਤੋਂ ਵਗੈਰਾ ਇਹ ਜਿਵੇਂ ਨੂੰ ਇਹ ਯਾਦ ਆ ਰੰਗਾ ਕਿ ਜਦੋਂ ਬੇਸ ਹਜ਼ਾਰ ਹੋਇਆ ਸੀ ਜਦੋਂ ਅਸੀਂ ਐਸਸੀ ਪੜ੍ਹਦੇ ਹੁੰਦੇ ਸੀ ਜਦੋਂ ਇੰਡੀਆ ਪਾਕਿਸਤਾਨ ਦੀ ਜਦੋਂ ਪਾਰਟੀਸ਼ਨ ਹੋਈ ਆ ਉਦੋਂ ਆ ਸਾਰਾ ਕੁਝ ਹੁੰਦਾ ਹੁੰਦਾ ਸੀ ਕਿ ਜਿਹੜਾ ਉਹ ਬੇਸਿਸ ਦੇ ਉੱਤੇ ਵੀ ਕਿ ਤਰ੍ਹਾਂ ਦੇ ਆਪਣੇ ਵਿਅਕਤੀ ਜਾਣ ਜਿਹੜੇ ਅਜੇ ਆਪਣੇ ਨੂਰੂਦ ਹੋਣਾਂ ਦੇ ਬਾਅਦ ਕ੍ਰਾਈਮ ਨੂੰ ਮਾਰ ਕੇ ਉਹਦੀ ਕੋਸ਼ਿਸ਼ ਵਿੱਚ ਜਿਹੜੇ ਮੁਸਲਮਾਨ ਆ ਕੇ ਸ਼ੂਰ ਨੂੰ ਮਾਰ ਕੇ ਉਹਦਾ ਕੋਸ਼ਿਸ਼ ਕੀਤੀ ਉਹਨਾਂ ਨੂੰ ਕੰਵਰਟ ਕੀਤਾ ਇਸ ਸਮਾਜ ਦੇ ਵਿੱਚ ਜਿਹੜਾ ਕਰਦੇ ਜਿਹੜਾ ਵੀ ਬੰਦਾ ਕਰ ਰਿਹਾ ਬਹੁਤ ਘਣਾਣੀ ਵਰਤ ਕਰ ਰਿਹਾ ਪੰਜਾਬ ਦੇ ਲੋਕਾਂ ਨੇ ਬਹੁਤ ਸਤਾਪ ਹੋ ਗਿਆ ਔਰ ਉਹ ਸਿਆਣੇ ਹੋ ਚੁੱਕੇ ਆ ਤੇ ਉਹ ਜਿਹੜੇ ਇਹੋ ਜਿਹੇ ਬੰਦੇ ਆ ਬੈਣੇ ਸਭ ਫੜੇ ਫੜੇ ਜਾ ਗਏ ਸਾਰੇ ਜਦੋਂ ਸਾਡੀ ਸਰਕਾਰ ਆਈ ਹੈ ਮੈਂ ਨਹੀਂ ਕਹਾਂਦਾ ਵਿਅਦਕੀ ਹੋਈ ਬਟ ਕੋਈ ਵੀ ਵਿਅਦਕੀ ਕਰਨ ਵਾਲਾ ਉਸ ਤੋਂ ਬਾਅਦ ਬਚਿਆ ਨਹੀਂ ਨਾਲ ਕਰਦੇ ਅਸੀਂ ਨਾਲ ਜਿਹੜਾ ਵੀ ਕ੍ਰਾਈਮ ਹੋ ਰਿਹਾ ਨੋਟ ਓਨਲੀ ਕਿ ਜਿਹੜੀ ਵਿਅਕਤੀਆਂ ਕਿਤੇ ਜਾ ਰਹੀਆਂ ਜਿਹਨਾਂ ਥਰਡ ਕੋਰਸ ਹੈ ਇਹ ਦੇਖਿਓ ਕਿ ਇਹ ਸੂਚਕਾਂ ਦੇ ਕਿਸੇ ਵੱਲੋਂ ਬਹੁਤ ਚਿੰਤਾ ਨਾ ਇਹ ਵੀ ਜਿਹੜੇ ਬੰਦੇ ਜਿਹੜੇ ਬਾਹਰ ਬੈਠੇ ਹੋਏ ਆ ਉਹ ਵੀ ਰੈਟੀਫਾਈ ਕਰਦੇ ਆ ਸਸ਼ਟੇ ਵੀ ਡੈਸਟਰ ਹੈ ਜਿਹੜੇ ਕੈਨੇਡਾ ਚਲੀ ਗਏ ਜੋ ਜਲਤਨਤੀਸ ਬੈਠੇ ਉਹਨਾਂ ਨੂੰ ਵੀ ਰੈਟੀਫਾਈ ਕਰ ਲਿਆ ਉਹਨਾਂ ਨੂੰ ਵੀ ਪੁਲਿਸ ਨਾਲ ਲੈ ਜਾਵਾਂਗੇ ਅਸੀਂ ਇਹ ਹਾਲਾਤ ਨੂੰ ਕਾਬੂ ਕਰਾਂਗੇ ਜਿਸ ਤਰ੍ਹਾਂ ਸੀ ਅੱਛਾ ਕੰਮ ਕਰ ਰਹੇ ਆ ਸਿਹਤ ਨੂੰ ਚੈੱਕ ਕਰ ਰਹੇ ਆ ਐਜੂਕੇਸ਼ਨ ਚੈੱਕ ਕਰ ਰਹੇ ਆ ਲੋਕਾਂ ਨੂੰ ਨੌਕਰੀਆਂ ਦੇ ਰਹੇ ਆ ਇਹਨਾਂ ਨੂੰ ਆਧਮ ਨਹੀਂ ਹੋ ਰਿਹਾ ਇਹਨੂੰ ਲੱਗਦਾ ਕਿ ਸਾਡਾ ਤਾਂ ਚਾਂਸ ਗਿਆ ਸੀ ਦਾ ਮੁੜ ਕੇ ਤਾਂ ਮੁੱਖ ਮੰਤਰੀ ਬਣਨ ਪਿੱਛੇ ਲੱਗਦੇ ਆ ਜਿਹੜੇ ਮੁੱਖ ਮੰਤਰੀ ਦੀ ਮਾਲਕੀ ਕੁਰਸੀ 'ਤੇ ਇੱਕ ਦੋ ਜਿਹੇ ਪਾਗਰੋਂ ਆ ਕੇ ਖੜੇ ਆ ਇੱਕ ਦੂਜੇ ਦੀ ਨਸਤਾ ਖਿੱਚ ਰਹੇ ਹਾਂ ਉਹ ਤਾਂ ਮੀਚ ਸਟੈਟ ਕਰਦੇ ਪੰਜਾਬ ਦੇ ਦੇ ਅਸੀਂ ਆਪਣੇ ਕੰਮ ਤੇ ਧਿਆਨ ਹੈ ਸੀ ਆਪਣੇ ਕੰਮ ਵੀ ਕਰਾਂਗੇ जोड़े गैंगस्टर जो है इनका भी हिसाब कब करेंगे जो नशा बेचने वाले उन्होंने भी हिसाब कताब करा अने बच्चों को नशे नहीं कटेंगे और जी वायरस का साइक है मैं थोड़ा दसाया भी एक डिजाइन है कि एक कॉन्सि है पाप के खिलाफ पंजाब की तरक्की के खिलाफ जिन्हें भी साब के दुश्मन है चाहे वो देश को बाहर है जो जो बहुत भेजते हैं जो बजा बढ़ते हैं जो ਪੰਜਾਬ ਦੇ ਦੁਸ਼ਮਣ ਹੈ ਉਸਨੇ ਬਹੁਤ 10 ਮਿੰਟਾਂ ਦੀ ਪੰਜਾਬ ਸਟਾਮ ਹੋ ਰਹੀ ਹੈ ਉਹਨਾਂ ਨੂੰ ਤਾਂ ਆ ਜਦੋਂ ਦਾ ਸੀ ਇੰਸ਼ੋਰੈਂਸ ਦੀ ਸਕੀਮ ਜਦੋਂ ਵੀ ਸੀ ਕੋਈ ਚੰਗੀ ਸਕੀਮ ਲੈ ਕੇ ਆਉਂਦੇ ਉਹਦੋਂ ਕੋਈ ਨਾ ਕੋਈ ਮਾੜੇ ਕੰਮ ਕਰਨੇ ਸ਼ੁਰੂ ਕਰ ਦਿੰਦੇ ਆ ਜਿਹੜੀ ਕਿ ਬਹੁਤ ਮਾੜੀ ਗੱਲ ਹੈ ਲੋਕਾਂ ਨੂੰ ਵੀ ਮੈਂ ਕਹਿੰਦਾ ਤੁਸੀਂ ਸचेत ਰਹੋ ਜਿਹੜੇ ਬਾਡ ਐਲੀਮੈਂਟਸ ਉਸ ਜਿਹੜੀ ਤੁਹਾਡੀ ਆਈ.ਡੀ. ਨੰਬਰ ਦਿੱਤੀ ਆ ਡਰੈਕਟਰੀ ਨੰਬਰ ਦਿੱਤੀ ਆ ਉਹ ਬਹੁਤ ਹੀ ਕੌਨਫਿਡੈਂਸ਼ੀਅਲ ਹੈ ਸੇਧ ਬਰੇਸਰ ਦੀ 104 ਨੰਬਰ ਹੈ ਉਹਨੂੰ ਕੋਈ ਦਿੱਕਤ ਉਹਦੇ ਪਿੱਛੇ ਸਰਕਾਰ ਕੋਲ ਨਾ ਖੜੀ ਹੈ ਤੇ ਇਹਨਾਂ ਨੂੰ ਅਸੀਂ ਕਰਨਾਗੇ ਜੀ ਸਾਫ ਉਹਨਾਂ ਦੀ ਉਹਨਾਂ ਦੀ ਜਿੰਦਗੀ ਲ